ਸ਼ੇਰਾ ਕਲੋਨੀ ਗਲੀ ਨੰਬਰ ਇੱਕ ਬੰਦ ਗਲੀ, ਉਹਦੇ ਪਰਲੇ ਪਾਸੇ ਦੋ ਤਿੰਨ ਕਿੱਲੇ ਹੈ ਖਾਲੀ ਜਗ੍ਹਾ।
ਪੀਸੀਆਰ ਵਾਲਿਆਂ ਦਾ ਸਾਨੂੰ ਫੋਨ ਆਇਆ ਤੇ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ? ਮੈਂ ਕਿਹਾ ਹਾਂਜੀ। ਫਿਰ ਉਹਨਾਂ ਨੇ ਐਡਰੈਸ ਪੁੱਛਿਆ, ਉਹਨਾਂ ਨੂੰ ਐਡਰੈਸ ਦੱਸਿਆ ਤਾਂ ਫਿਰ ਉਹ ਮੌਕੇ ਤੇ ਪਹੁੰਚ ਗਏ ਸੀਗੇ।
ਨਸ਼ੇ ਵਾਲੇ ਭਾਜੀ ਬਥੇਰੇ ਇੱਥੇ, ਨਸ਼ੇ ਵਾਲੇ ਨਸ਼ੇ ਵਾਲੇ ਆਉਂਦੇ ਹੀ ਰਹਿੰਦੇ ਨਿੱਤ ਨਵੇਂ ਨਵੇਂ। ਹਾਂਜੀ।
ਨਹੀਂ, ਉਹਦੀ ਅਨਆਇਡੈਂਟੀਫਾਈਡ ਹੈ ਹਜੇ ਤੱਕ ਮੌਕੇ ਤੋਂ ਕੁਛ ਨਹੀਂ।
ਕੋਈ ਇੱਥੇ ਦੀ ਵੀਡੀਓ ਜਾਂ ਫੋਟੋ ਹੀ ਕੋਈ?
ਸੱਤ ਸਾਢੇ ਸੱਤ ਵਜੇ ਦੀ ਬੋਡੀ ਦੇਖੀ ਹੈ ਇਹ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਵੀ ਮਰਿਆ ਹੋਇਆ, ਲੇਕਿਨ ਇਹ ਇੱਦਾਂ ਹੀ ਡਿੱਗਿਆ ਹੋਇਆ ਸੀ।
ਅੱਛਾ ਜੀ।
ਇਹਨਾਂ ਫੈਕਟਰੀ ਵੀ ਨਹੀਂ ਸੀ ਬਣੀ ਜੀ, ਇੱਥੇ ਵੀ ਬੈਠਦੇ ਸੀਗੇ, ਫਿਰ ਇਹਨਾਂ ਨੇ ਵੀ ਬਣਾਤੀ ਇਹਨਾਂ ਨੂੰ ਦੇਖ ਕੇ ਵੀ ਇੱਥੇ ਨਾ ਬੈਠਣ, ਉਹ ਇੱਧਰ ਹੁਣ ਕੰਧ ਟੱਪ ਕੇ ਬੈਠਣ ਲੱਗ ਗਏ।
ਗਿਰਿਆ, ਫਾਲ ਹੋਇਆ ਹੋਇਆ, ਮੂੰਹ ਪਰ ਜਿਸ ਤਰ੍ਹਾਂ ਗਿਰਿਆ ਹੋਇਆ, ਕੰਧ ਤੋਂ ਚੜ੍ਹਨ ਲੱਗਾ, ਮੂੰਹ ਗਿਰ ਕੇ ਹੋਇਆ ਹੋਇਆ।
ਕੀ ਹੁਆ था यहाँ?
ਸਰ, ਸਵੇਰੇ ਫੈਕਟਰੀ ਆਂਦਾ ਮੈਨੂੰ ਫੋਨ ਆਇਆ ਸੀਗਾ ਤੇ ਕਹਿੰਦੇ ਅੰਕਲ ਕੋਈ ਕੰਮ ਹੈ ਤਾਂ ਆਇਓ। ਮੈਂ ਇੱਥੇ ਇਹਨਾਂ ਕੋਲ ਆਇਆ ਤਾਂ ਕਹਿੰਦੇ ਅੰਕਲ ਕੋਈ ਬੰਦਾ ਇੱਧਰ ਡੈਥ ਹੋਈ ਹੈ ਕਿਸੇ ਦੀ, ਮਰਿਆ ਪਿਆ। ਤੇ ਫਿਰ ਹ- ਤਕਰੀਬਨ ਆਪ ਹਰ ਬੰਦੇ ਨੂੰ ਪਤਾ ਹੁੰਦਾ, ਮੈਨੂੰ ਵੀ ਪਤਾ ਸੀ ਵੀ ਇੱਕ ਸੌ ਬਾਰਾਂ ਨੰਬਰ ਤੇ ਆਪਾਂ ਕਾਲ ਕਰ ਦਈਏ।
ਅੱਛਾ ਜੀ।
ਫਿਰ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਉਸ ਤੋਂ ਬਾਅਦ ਫਿਰ ਪੀਸੀਆਰ ਵਾਲਿਆਂ ਦਾ ਸਾਨੂੰ ਫੋਨ ਆਇਆ ਤੇ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ?
ਅੱਛਾ।
ਮੈਂ ਕਿਹਾ ਹਾਂਜੀ। ਫਿਰ ਉਹਨੇ ਐਡਰੈਸ ਪੁੱਛਿਆ, ਉਹਨਾਂ ਨੂੰ ਐਡਰੈਸ ਦੱਸਿਆ ਤਾਂ ਫਿਰ ਉਹ ਮੌਕੇ ਤੇ ਪਹੁੰਚ ਗਏ ਸੀਗੇ।
ਕਿਹੜਾ ਏਰੀਆ ਪੈਂਦਾ ਅੰਕਲ ਇਹ?
ਇਹ ਰਿਸ਼ੀ ਨਗਰ ਸ਼ੇਰਾ ਕਲੋਨੀ ਵੱਜਦੀ ਹੈ ਜੀ, ਨਿਊ ਸ਼ੇਰਾ ਕਲੋਨੀ, ਇੱਕ ਨੰਬਰ ਗਲੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਅੱਜ ਕਦੋਂ ਦੀ ਇੱਥੇ ਬੋਡੀ ਪਈ ਹੋਈ ਹੈ ਜੀ?
ਇਹ ਬੋਡੀ ਸਰ ਆਪਾਂ ਤਾਂ ਸਵੇਰੇ ਦੇਖੀ ਹੈ, ਲੇਕਿਨ ਆਣ ਜਿਹੜੇ ਪਰਲੇ ਪਾਸੇ ਮਹੱਲੇ ਲੋਕੀ ਆ, ਉਹ ਕਹਿੰਦੇ ਵੀ ਅਸੀਂ ਸੱਤ ਸਾਢੇ ਸੱਤ ਵਜੇ ਸ਼ਾਮ ਦੀ ਬੋਡੀ ਦੇਖੀ ਹੈ ਇਹ, ਲੇਕਿਨ ਸਾਨੂੰ ਇਹ ਨਹੀਂ ਸੀ ਪਤਾ ਵੀ ਮਰਿਆ ਹੋਇਆ, ਲੇਕਿਨ ਇਹ ਇੱਦਾਂ ਹੀ ਡਿੱਗਿਆ ਹੋਇਆ ਸੀ।
ਅੱਛਾ। ਅੱਛਾ ਜੀ। ਅੱਛਾ।
ਕਹਿੰਦੇ ਅਸੀਂ ਤੁਹਾ- ਤੁਹਾਡੇ ਸਾਹਮਣੇ ਆਵਾਜ਼ ਮਾਰ ਕੇ ਦੱਸਿਆ ਤੇ ਇੱਥੇ ਬੋ- ਬ- ਬੰਦਾ ਲੰਮਾ ਪਿਆ ਹੋਇਆ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ।
ਸਾਨੂੰ ਸਵੇਰੇ ਜਦੋਂ ਪਤਾ ਲੱਗਿਆ ਤੇ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਤਾ।
ਤੇ ਉਹਦੇ ਜਦੋਂ ਚੈੱਕ ਕੀਤਾ, ਕੁਛ ਆਧਾਰ ਕਾਰਡ, ਕੋਈ ਪ੍ਰੂਫ ਵਗੈਰਾ, ਪਹਿਚਾਣ ਮਿਲੀ?
ਨਹੀਂ ਨਹੀਂ, ਜਦੋਂ ਸਰ ਪੀਸੀਆਰ ਵਾਲਾ ਆਏ ਤਾਂ ਉਹਦੇ ਕੋਲੋਂ ਕੁਛ ਇੱਦਾਂ ਦਾ ਨਹੀਂ ਮਿਲਿਆ ਹੈਗਾ। ਉਹਨਾਂ ਨੇ ਦੇਖਿਆ ਵੀ, ਚੈੱਕ ਕੀਤਾ ਸੀਗਾ, ਉਹਦੇ ਕੋਲ ਕੋਈ ਇਸ ਤਰ੍ਹਾਂ ਦਾ ਕੁਛ ਨਹੀਂ ਮਿਲਿਆ।
ਅੱਛਾ, ਕਿਸ ਤਰ੍ਹਾਂ ਮਤਲਬ ਕਿ?
ਕਿੰਨਾ ਉਮਰ ਲੱਗਦਾ ਮੁੰਡੇ ਦਾ ਜੀ?
ਮੁੰਡੇ ਦੀ ਉਮਰ ਤੇ ਸਰ ਹੁਣ ਇਸ ਵੇਲੇ ਦੇਖਣ ਦੇ ਹਿਸਾਬ ਨਾਲ ਲੱਗਦਾ ਪੱਚੀ ਤੀਹ ਤੀਹ ਕੁ ਸਾਲ ਦਾ ਹੈਗਾ, ਪੱਚੀ ਤੋਂ ਤੀਹ ਸਾਲ ਦੇ ਵਿੱਚ ਵਿੱਚ।
ਅੱਛਾ, ਤੇ ਆ ਜਿਹੜੀ ਇੱਥੇ ਡੈੱਡ ਬੋਡੀ ਮਿਲੀ ਹੈ, ਕੀ ਕਹਿਣਾ ਜੀ?
ਇਹ ਭਾਜੀ ਸਾਨੂੰ ਸਵੇਰੇ ਅੱਠ ਨੌ ਵਜੇ ਪਤਾ ਲੱਗਾ ਤੇ ਆ ਫੈਕਟਰੀ ਵਾਲਿਆਂ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਕੰਮ ਆ ਕੋਈ, ਆਇਓ।
ਅੱਛਾ।
ਤੇ ਆਪਾਂ ਆ ਕੇ ਦੇਖਿਆ, ਇੱਥੇ ਕਹਿੰਦੇ ਬੰਦੇ ਦੀ ਲਾਸ਼ ਪਈ ਹੋਈ ਆ।
ਅੱਛਾ।
ਤੇ ਅਸੀਂ ਦੇਖਿਆ ਉਹ ਸਾਰਾ ਨੀਲਾ ਪੈ ਚੁੱਕਿਆ ਸੀਗਾ ਨਸ਼ੇ ਨੁਸ਼ੇ ਕਰਕੇ, ਉਹਦੇ ਸੱਟਾਂ ਸੁੱਟਾਂ ਵੀ ਲੱਗੀਆਂ ਹੋਈਆਂ ਸੀਗੀਆਂ।
ਅੱਛਾ।
ਤੇ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਆ ਤੇ ਮੌਕੇ 'ਤੇ ਆ ਗਏ ਸੀਗੇ, ਉਹਨਾਂ ਨੇ ਦੇਖ ਲਿਆ ਪੁਲਿਸ ਵਾਲਿਆਂ ਨੇ, ਤੇ ਦੁਬਾਰਾ ਉਹਨਾਂ ਨੇ ਥਾਣਾ ਐਸ ਐਚ ਓ ਸਾਹਿਬ ਆਏ ਆ, ਉਹ ਦੇਖਦੇ ਪਏ ਆ, ਕਰਦੇ ਪਏ ਆ, ਉਹਨਾਂ ਨੇ ਫੋਨ ਵਗੈਰਾ ਕੀਤਾ ਵਾ, ਇਹਨੂੰ ਲੈ ਕੇ ਜਾਣਗੇ ਹੁਣ।
ਅੱਛਾ, ਕਿੱਦਾਂ ਮਤਲਬ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਨਸ਼ੇ ਨੁਸ਼ੇ ਵਾਲੇ ਆ?
ਨਸ਼ੇ ਵਾਲੇ ਭਾਜੀ ਬਥੇਰੇ ਇੱਥੇ, ਨਸ਼ੇ ਵਾਲੇ ਨਸ਼ੇ ਵਾਲੇ ਆਉਂਦੇ ਹੀ ਰਹਿੰਦੇ ਨਿੱਤ ਨਵੇਂ ਨਵੇਂ।
ਅੱਛਾ।
ਹਾਂਜੀ।
ਤੇ ਆ ਜਿਹਦੀ ਬੋਡੀ ਹਾਂ।
ਜੇ ਕੋਈ ਬੋਲਦਾ ਇਹਨਾਂ ਨੂੰ ਤੇ ਇਹ ਉਹਨਾਂ ਨਾਲ ਲੜਨ ਨੂੰ ਪੈਂਦੇ, ਇਸ ਕਰਕੇ ਕੋਈ ਕਹਿੰਦਾ ਨਹੀਂ ਹੈਗਾ।
ਅੱਛਾ।
ਹਾਂਜੀ। ਇਹ ਪਲਾਟ ਪਲਾਟ ਤਾਂ ਗਰੇਵਾਲਾਂ ਦਾ ਹੀ ਹੈ, ਗਰੇਵਾਲਾਂ ਦਾ ਜੀ।
ਅੱਛਾ, ਤੇ ਉਹਨਾਂ ਨੂੰ ਕਿਹਾ ਤੁਸੀਂ ਅੱਗੇ ਵੀ ਕਦੀ ਕੰਪਲੇਂਟ ਕੀਤੀ ਕਿ ਤੁਹਾਡੇ ਇੱਥੇ ਨਸ਼ੇ ਵਾਲੇ?
ਹਾਂਜੀ। ਨਹੀਂ ਨਹੀਂ, ਉਹਨਾਂ ਦੇ ਮਾਲੀ ਨੇ, ਉਹਨਾਂ ਦਾ ਮਾਲੀ ਆਇਆ ਸੀਗਾ, ਉਹੀ ਦੱਸ ਕੇ ਗਿਆ ਵਾ।
ਅੱਛਾ। ਅੱਛਾ, ਨਹੀਂ ਨਹੀਂ, ਜਿਵੇਂ ਤੁਸੀਂ ਕਹਿੰਦੇ ਇੱਥੇ ਨਸ਼ੇ ਨੁਸ਼ੇ ਵਾਲੇ ਬੈਠੇ ਰਹਿੰਦੇ ਆ, ਜਿਹਦਾ ਪਲਾਟ ਆ, ਤੁਸੀਂ ਉਹਨੂੰ ਇਤਲਾਹ ਕੀਤੀ ਕਿ ਇੱਥੇ ਨਸ਼ੇ ਵਾਲੇ ਬਹਿੰਦੇ ਆ ਕਿ ਉਹਨਾਂ ਨੂੰ ਰੋਕੋ?
ਹਾਂਜੀ। ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੂੰ ਕਿਹਾ ਸੀਗਾ, ਉਹਨਾਂ ਨੇ ਆਹ ਪਲਾਟ ਨਾਲ ਦਾ ਸਾਡੇ ਇਹ ਬਣਾਤਾ, ਪਹਿਲਾਂ ਇੱਥੇ ਬੈਠਦੇ ਸੀ ਤੇ ਇਹਨਾਂ ਫੈਕਟਰੀ ਵੀ ਨਹੀਂ ਸੀ ਬਣੀ ਜੀ, ਇੱਥੇ ਬੈਠਦੇ ਸੀਗੇ।
ਅੱਛਾ।
ਫਿਰ ਇਹਨਾਂ ਨੇ ਵੀ ਬਣਾਤੀ ਇਹਨਾਂ ਨੂੰ ਦੇਖ ਕੇ ਵੀ ਇੱਥੇ ਨਾ ਬੈਠਣ,
ਅੱਛਾ।
ਵੀ ਬੰਦ ਹੋ
ਉਹ ਇੱਧਰ ਹੁਣ ਕੰਧ ਟੱਪ ਕੇ ਬੈਠਣ ਲੱਗ ਗਏ।
ਅੱਛਾ ਜੀ।
ਹਾਂਜੀ,
ਪੁਲਿਸ ਆਉਂਦੀ ਤਾਂ ਭੱਜ ਜਾਂਦੀ ਆ, ਪੁਲਿਸ
ਅੱਛਾ ਜੀ,
ਪੁਲਿਸ ਆਉਂਦੀ ਭੱਜ ਜਾਂਦੇ ਆ।
ਆਉਂਦੀ, ਪੁਲਿਸ ਆਉਂਦੀ ਭੱਜ ਜਾਂਦੀ ਆ।
ਠੀਕ ਹੈ।
ਹਾਂਜੀ,
ਕੋਈ ਇੱਥੇ ਫੁਟੇਜ, ਕੈਮਰੇ ਕੁਮਰੇ ਲੱਗੇ ਹੋਏ?
ਕੈਮਰੇ ਲੱਗੇ ਹੋਏ ਆ ਭਾਈ ਇੱਧਰੋਂ।
ਤੇ ਇੱਕ ਲਾਸ਼ ਮਿਲੀ ਹੈ, ਬੋਡੀ ਮਿਲੀ ਹੈ, ਕੀ ਕਹਿਣਾ ਜੀ?
ਇੱਕ ਆ ਸ਼ੇਰਾ ਕਲੋਨੀ, ਗਲੀ ਨੰਬਰ ਇੱਕ, ਬੰਦ ਗਲੀ, ਉਹਦੇ ਪਰਲੇ ਪਾਸੇ ਦੋ ਤਿੰਨ ਕਿੱਲੇ ਹੈ ਖਾਲੀ ਜਗ੍ਹਾ। ਉੱਥੇ ਇਨਫੋਰਮੇਸ਼ਨ ਮਿਲੀ ਸੀ ਦਸ ਸਵਾ ਦਸ ਵਜੇ ਕਿ ਡੈੱਡ ਬੋਡੀ ਪਈ ਹੈ ਇੱਕ, ਤੇ ਪਹੁੰਚੇ ਹੈ ਜੀ।
ਅੱਛਾ ਜੀ।
ਫੋਰੈਂਸਿਕ ਟੀਮ ਬੁਲਾਈ ਹੈ ਤੇ ਜਾਂਚ ਕਰਦੇ ਹਾਂ।
ਅੱਛਾ ਜੀ।
ਪਤਾ ਲੱਗਿਆ ਕਿੱਥੇ ਦਾ ਮੂੰਹ ਹੈਗਾ ਸੀਗਾ?
ਨਹੀਂ, ਅਨਆਇਡੈਂਟੀਫਾਈਡ ਹੈ ਜੀ।
ਅੱਛਾ, ਕੋਈ ਪ੍ਰੂਫ ਵਗੈਰਾ ਮਿਲਿਆ, ਕੋਈ ਆਧਾਰ ਕਾਰਡ ਜਾਂ ਕੁਛ?
ਨਹੀਂ, ਉਹਦੀ ਅਨਆਇਡੈਂਟੀਫਾਈਡ ਹੈ ਹਜੇ ਤਾਂ ਮੌਕੇ ਤੋਂ ਕੁਛ ਨਹੀਂ।
ਕੋਈ ਇੱਥੇ ਦੀ ਵੀਡੀਓ ਜਾਂ ਫੁਟੇਜ ਕੋਈ?
Footage, C C T V footage check ਕਰ ਰਹੇ ਹਾਂ ਜੀ, ਕਿੱਧਰੋਂ ਆਇਆ।
ਤੇ ਸਰ, ਜਿਹੜੀ ਡੈਡ ਬੋਡੀ ਮਿਲੀ, ਉਮਰ ਕਿੰਨੀ ਕੁ ਲੱਗਦੀ ਮੁੰਡੇ ਦੀ?
ਉਹਦੀ ਪੈਂਤੀ ਛੱਤੀ ਸਾਲ ਦਾ ਹੋਏਗਾ।
ਤੇ ਕੀ ਲੱਗਦਾ, ਪੁਸ਼ਟੀ ਹੋਈ ਕੁਛ ਜੀ?
ਅੱਛਾ।
ਗਿਰਿਆ, ਫਾਲ ਹੋਇਆ ਹੋਇਆ ਮੂੰਹ ਪਰ ਜਿਸ ਤਰ੍ਹਾਂ ਗਿਰਿਆ ਹੋਇਆ, ਕੰਧ ਤੋਂ ਚੜ੍ਹਨ ਲੱਗਾ, ਮੂੰਹ ਗਿਰ ਕੇ ਹੋਇਆ ਹੋਇਆ।
ਕੋਈ ਨਸ਼ੇ ਨੁਸ਼ੇ ਵਾਲਾ ਲੱਗ ਰਿਹਾ ਜੀ ਕੁਛ?
ਨਹੀਂ, ਇਸ ਤਰ੍ਹਾਂ ਦੀ ਕੋਈ ਚੀਜ਼ ਮੌਕੇ ਤੋਂ ਨਹੀਂ ਹੈ ਤੱਕ ਮਿਲੀ, ਨਾ ਕੋਈ ਲੱਗਦਾ ਹੀ ਹੈ।
ਮੈਂ ਇੱਥੇ ਇਹਨਾਂ ਕੋ ਆਇਆ ਤਾਂ ਕਹਿੰਦੇ ਅੰਕਲ ਕੋਈ ਬੰਦਾ ਇੱਧਰ ਡੈਥ ਹੋਈ ਹੈ ਕਿਸੇ ਦੀ, ਮਰਿਆ ਪਿਆ।
ਇਹ ਭਾਈ ਸਾਨੂੰ ਸਵੇਰੇ ਅੱਠ ਨੌ ਵਜੇ ਪਤਾ ਲੱਗਾ ਤੇ ਆ ਫੈਕਟਰੀ ਵਾਲਿਆਂ ਨੇ ਫੋਨ ਕੀਤਾ ਵੀ ਇੱਦਾਂ ਇੱਦਾਂ ਕਰਕੇ ਕੰਮ ਆ ਕੋਈ, ਆਇਓ।
ਅੱਛਾ।
ਤੇ ਆਪਾਂ ਆ ਕੇ ਦੇਖਿਆ ਤੇ ਕਹਿੰਦੇ ਬੰਦੇ ਦੀ ਲਾਸ਼ ਪਈ ਹੋਈ ਆ।
ਇਹ ਸ਼ੇਰਾ ਕਲੋਨੀ, ਗਲੀ ਨੰਬਰ ਇੱਕ, ਬੰਦ ਗਲੀ, ਉਹਦੇ ਪਰਲੇ ਪਾਸੇ ਦੋ ਤਿੰਨ ਕਿੱਲੇ ਹੈ ਖਾਲੀ ਜਗ੍ਹਾ।
ਪੀ ਸੀ ਆਰ ਵਾਲਿਆਂ ਦਾ ਸਾਨੂੰ ਫੋਨ ਆਇਆ ਤੇ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ? ਮੈਂ ਕਿਹਾ ਹਾਂਜੀ। ਫਿਰ ਉਹਨਾਂ ਨੇ ਐਡਰੈਸ ਪੁੱਛਿਆ, ਉਹਨਾਂ ਨੂੰ ਐਡਰੈਸ ਦੱਸਿਆ ਤਾਂ ਫਿਰ ਉਹ ਮੌਕੇ ਤੇ ਪਹੁੰਚ ਗਏ ਸੀਗੇ।
ਨਸ਼ੇ ਵਾਲੇ ਭਾਜੀ ਬਥੇਰੇ ਇੱਥੇ, ਨਸ਼ੇ ਵਾਲੇ ਨਸ਼ੇ ਵਾਲੇ ਆਉਂਦੇ ਰਹਿੰਦੇ ਨਿੱਤ ਨਵੇਂ ਨਵੇਂ।
ਅੱਛਾ।
ਹਾਂਜੀ।